ਤਾਂ ਉਧਰ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਤਾਂ ਅਜਿਹੇ ਦੇ ਵਿੱਚ ਸੁਰੱਖਿਆ ਇੰਤਜ਼ਾਮ ਜਿਹੜੇ ਨੇ ਉਹ ਕਰੜੇ ਕੀਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਦੋਂ ਅਦਾਲਤ ਦੇ ਵਿੱਚ ਜਿਹੜੀਆਂ ਪੇਸ਼ੀ ਦੇ ਲਈ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ।
Ajnala Court ਦੀਆਂ।
ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਵੀ ਲਾਈਵ ਜੁੜੇ ਹੋਏ ਨੇ। ਜੀ ਮਨਿੰਦਰ।
ਤਾਂ ਬਿਲਕੁਲ ਇਹ ਲਾਈਵ ਤਸਵੀਰਾਂ Ajnala Court ਦੀਆਂ ਨੇ, ਜਿੱਥੇ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਲੈ ਕੇ police ਪਹੁੰਚ ਚੁੱਕੀ ਹੈ। ਇਹ ਅੰਮ੍ਰਿਤਪਾਲ ਸਿੰਘ ਦੇ ਉਹ ਸੱਤ ਸਾਥੀ ਨੇ ਜਿਨ੍ਹਾਂ ਵਿੱਚ ਪ੍ਰਧਾਨ ਮੰਤਰੀ ਬਾਜੇਕੇ, ਹਰਜੀਤ ਸਿੰਘ, ਦਲਜੀਤ ਕਲਸੀ, ਬਸੰਤ ਸਿੰਘ, ਗੁਰਮੀਤ ਸਿੰਘ, ਤੋਂ ਕੁੱਲ ਸੱਤ ਲੋਕ ਨੇ ਜਿਨ੍ਹਾਂ ਨੂੰ ਅੱਜ ਰਿਮਾਂਡ ਚਾਰ ਦਿਨ ਦਾ ਪੂਰਾ ਹੋਣ ਤੋਂ ਬਾਅਦ ਮੁੜ ਤੋਂ ਜਿਹੜਾ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਤੋਂ ਇੱਕ ਵੱਡਾ ਕਾਫਲਾ ਸੀ ਗੱਡੀਆਂ ਦਾ, ਹੁਣੇ ਲਾਈਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ। ਇੱਕ ਇੱਕ ਵੱਡਾ ਕਾਫਲਾ police ਦਾ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਐਨਐਸਏ ਤਹਿਤ ਪਿਛਲੇ ਦੋ ਸਾਲ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਦੇ ਵਿੱਚੋਂ ਸੱਤ ਜਣਿਆਂ ਦਾ ਐਨਐਸਏ ਦੀ ਮਿਆਦ ਪੂਰੀ ਹੋਈ ਸੀ। ਐਨਐਸਏ 'ਚ ਹੋਰ ਵਾਧਾ ਨਹੀਂ ਕੀਤਾ ਗਿਆ। ਬੀਤੀ ਇੱਕੀ ਮਾਰਚ ਨੂੰ ਅਜਨਾਲਾ ਵਿਖੇ ਲਿਆ ਕੇ ਟ੍ਰਾਂਜ਼ਿਟ ਰਿਮਾਂਡ ਦੇ ਤਹਿਤ ਇੱਥੇ ਲਿਆਂਦਾ ਗਿਆ ਸੀ ਔਰ ਅਜਨਾਲਾ ਥਾਣੇ ਦੇ ਵਿੱਚ ਦਰਜ ਐਫ ਆਈ ਆਰ ਨੰਬਰ ਉਨਤਾਲੀ ਸਾਲ ਦੋ ਹਜ਼ਾਰ ਤੇਈ ਦੀ, ਜਿਹੜੀ ਫਰਵਰੀ ਦੋ ਹਜ਼ਾਰ ਤੇਈ ਦੀ ਦਰਜ ਕੀਤੀ ਗਈ ਸੀ, ਉਸ ਦੇ ਤਹਿਤ ਇਹਨਾਂ ਸੱਤਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਚਾਰ ਦਿਨ ਦਾ police ਰਿਮਾਂਡ ਹਾਸਲ ਕੀਤਾ ਗਿਆ ਸੀ। ਤੋਂ ਅੱਜ ਚਾਰ ਦਿਨ ਦਾ ਰਿਮਾਂਡ ਪੂਰਾ ਹੋਇਆ ਹੈ। ਹਾਲਾਂਕਿ ਜੋ ਤਸਵੀਰ ਉਸ ਦਿਨ ਨਜ਼ਰ ਆਈ ਸੀ, ਯਾਨੀ ਕਿ ਉਸ ਦਿਨ police ਵੱਲੋਂ ਇਹੋ ਜਿਹੇ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ ਕਿ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਕੈਮਰੇ ਦੇ ਵਿੱਚ ਇਹਨਾਂ ਸੱਤਾਂ ਚੋਂ ਕਿਸੇ ਦੀ ਤਸਵੀਰ ਜਿਹੜੀ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਨਹੀਂ ਕਰ ਪਾਏ ਸੀ। ਹਾਲਾਂਕਿ ਇਹ ਅਜਿਹਾ ਪਹਿਲੀ ਵਾਰ ਹੋਇਆ ਸੀ, ਤਾਂ ਅੱਜ ਵੀ ਲੱਗਦਾ ਪਿਆ ਕਿ ਉਸੇ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਉਸ ਗੱਡੀ ਜਿਸ ਦੇ ਵਿੱਚ ਉਹ ਸੱਤ ਜਣੇ ਬੈਠੇ ਨੇ, ਉਸ ਗੱਡੀ ਦੇ ਅੱਗੇ ਦੋ ਗੱਡੀਆਂ ਹੋਰ ਲਗਾ ਦਿੱਤੀਆਂ ਗਈਆਂ ਨੇ ਤਾਂ ਜੋ ਕਿਸੇ ਵੀ ਐਂਗਲ ਤੋਂ ਉਹ ਤਸਵੀਰ ਜਿਹੜੀ ਹੈ ਕੈਮਰੇ ਦੇ ਵਿੱਚ ਨਾ ਆ ਸਕੇ, ਉਹਨਾਂ ਸੱਤਾਂ ਦੀ ਤਸਵੀਰ ਜਿਹੜੀ ਹੈ ਉਹ ਕੋਈ ਵੀ ਕੈਮਰਾ ਕੈਦ ਨਾ ਕਰ ਸਕੇ। ਤੇ ਉਹੀ ਪ੍ਰਬੰਧ ਅੱਜ ਵੀ ਨਜ਼ਰ ਆ ਰਹੇ ਨੇ। ਸੁਰੱਖਿਆ ਦੇ ਲਿਹਾਜ਼ ਨਾਲ ਬੇਹੱਦ ਜ਼ਬਰਦਸਤ ਪ੍ਰਬੰਧ ਨੇ। ਵੱਡੀ ਗਿਣਤੀ ਵਿੱਚ ਜੋ ਹੈ ਸੁਰੱਖਿਆ ਦਾ ਸੁਰੱਖਿਆ ਬਲ ਜਿਹੜਾ ਪੰਜਾਬ police ਦੇ ਅਧਿਕਾਰੀ ਅਤੇ ਜਵਾਨ ਤੈਨਾਤ ਕੀਤੇ ਗਏ ਨੇ। ਸੈਂਕੜੇ ਦੀ ਗਿਣਤੀ ਵਿੱਚ police ਬਲ ਇੱਥੇ ਮੌਜੂਦ ਹੈ ਔਰ ਇਸ ਕਾਫਲੇ ਦੇ ਮਗਰ ਮਗਰ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ ਨੇ, ਜੋ ਇੱਕ ਝਲਕ ਦੇਖਣ ਦੇ ਲਈ ਬੇਕਰਾਰ ਨੇ, ਕਿਉਂਕਿ ਦੋ ਸਾਲ ਬਾਅਦ, ਲਗਾਤਾਰ ਦੋ ਸਾਲ ਕੋਈ ਵੀ ਇਹਨਾਂ ਦੇ ਨਾਲ ਮਿਲ ਨਹੀਂ ਪਾਇਆ। ਅਸਾਮ ਜਾ ਕੇ ਡਿਬਰੂਗੜ੍ਹ ਪਹੁੰਚ ਕੇ ਮੁਲਾਕਾਤ ਕਰਨਾ ਬੇਹੱਦ ਮੁਸ਼ਕਲ ਸੀ। ਤੋਂ ਅੱਜ ਪਰਿਵਾਰਕ ਮੈਂਬਰ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਆਪਣੇ ਕਰੀਬੀਆਂ ਨੂੰ ਦੇਖਣ ਦੇ ਲਈ ਇੱਥੇ ਪਹੁੰਚੇ। ਜੀ ਗੱਲ ਅੱਜ ਵੀ ਉਹੀ ਕੋਸ਼ਿਸ਼ ਹੈ ਕਿ ਤਸਵੀਰ ਜਿਹੜੀ ਹੈ ਨਹੀਂ ਆਣੀ ਚਾਹੀਦੀ ਕਿਤੇ ਵੀ,
ਨਹੀਂ ਜੀ, ਵੇਖੋ ਬਹੁਤਾ ਧੱਕਾ ਕਰਨ ਡੇ, ਨਾ ਆਪਣਾ ਮੀਡੀਆ ਵਾਲਿਆਂ ਨੂੰ ਜਾਣ ਦੇਣ ਡੇ, ਨਾ ਸਾਨੂੰ ਪਰਿਵਾਰ ਨੂੰ, ਨਾ ਲਾਗੇ ਵੀ ਨਹੀਂ ਜਾਣ ਦੇਣ ਡੇ। ਵੇਖੋ ਗਾੜੀ ਬੱਸਾਂ ਕਰਤੀਆਂ ਵੀ ਦੂਰੋਂ ਨਾ ਵੇਖ ਸਕਣ।
ਦੂਰੋਂ ਵੀ ਨਾ ਵੇਖ ਸਕੇ।
ਬਹੁਤ ਜ਼ਿਆਦਾ ਧੱਕਾ ਜਿਹੜਾ ਸਰਕਾਰ ਨੂੰ ਇੱਦਾਂ ਨਹੀਂ ਚਾਹੀਦਾ।
ਕੀ ਲੱਗਦਾ ਅੱਜ ਅਦਾਲਤ ਦੀ ਕਾਰਵਾਈ ਕੀ ਰਹਿ ਸਕਦੀ ਹੈ? ਅੱਜ police ਵੱਲੋਂ ਮੁੜ ਤੋਂ ਰਿਮਾਂਡ ਮੰਗਿਆ ਜਾਣਾ ਹੈ।
ਵੇਖੋ ਇਹਦੇ ਪਤਾ ਲੱਗੂਗਾ ਜਾਪਦਾ ਵੀ ਰਿਮਾਂਡ ਮੰਗਣਗੇ, ਫਿਰ ਅੱਗੇ ਜੱਜ ਸਾਹਿਬ ਕੀ ਕਹਿੰਦੇ ਆ, ਰਿਮਾਂਡ ਦਿੰਦੇ ਕਿ ਨਹੀਂ ਦਿੰਦੇ।
ਇਹ ਤੇ ਮੌਕੇ ਪਤਾ।
ਕਿਸ ਤਰ੍ਹਾਂ ਵੇਖਦੇ ਹੋ ਜੀ ਹੁਣ ਤੱਕ ਦੀ ਕਾਰਵਾਈ?
ਵੇਖਣਾ ਕੀ ਜੀ, ਜੋ ਇਹਨਾਂ ਦੀ ਪਾਲਿਸੀ ਹੋਈ ਉਹ ਜ- ਆਪਣਾ ਇਹਨਾਂ ਜੱਜਾਂ ਨੇ ਕਰਨਾ ਵਾ। ਤੁਹਾਨੂੰ ਪਤਾ ਉਹਨਾਂ ਮੁਤਾਬਕ ਹੀ, ਗੌਰਮੈਂਟ ਮੁਤਾਬਕ ਹੀ ਇਹਨਾਂ ਚੱਲਣਾ।
ਅੱਜ ਵਰਿੰਦਰ ਸਿੰਘ ਫੌਜੀ ਵੀ ਆ ਰਹੇ ਵਾਪਸ, ਕਹਿੰਦੇ ਵਰਿੰਦਰ ਸਿੰਘ ਫੌਜੀ ਵੀ ਵਾਪਸ ਆ ਰਹੇ ਡਿਬਰੂਗੜ੍ਹ।
ਰਿਮਾਂਡ ਮੰਗਣਗੇ ਤਾਂ ਦੇਣਾ ਦੇਣਾ ਨੂੰ ਜੇ। ਹਾਂਜੀ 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 ਪਤਾ ਲੱਗਾ ਸਾਨੂੰ ਵੀ, ਤੁਹਾਡੇ ਮੀਡੀਆ ਤੋਂ ਪਤਾ ਲੱਗਾ ਵੀ ਆ ਰਹੇ, ਉਹ ਵੀ ਵਾਪਸ ਆ ਰਹੇ। ਹਾਂਜੀ।
ਅੰਮ੍ਰਿਤਪਾਲ ਸਿੰਘ ਬਾਰੇ ਕੀ ਖਬਰ ਹੈ ਜੀ, ਕਦੋਂ ਤੱਕ ਆਉਣ ਦੀ ਸੰਭਾਵਨਾ ਹੈ?
ਅੰਮ੍ਰਿਤਪਾਲ ਸਿੰਘ ਵੇਖੋ ਜੀ ਕਦੋਂ ਲਿਆਉਂਦੇ ਆ, ਹੁਣ ਪਤਾ ਤਾਂ ਲੱਗਾ ਸਾਨੂੰ ਵੀ ਉੜਦੀ ਉੜਦੀ ਖਬਰ ਵੀ ਉਹਨਾਂ ਦਾ ਵੀ ਮਤਲਬ ਹੋ ਜਾਊਗਾ ਛੁਟਕਾਰਾ ਹੁਣ। ਤੇ
ਪਰ ਇਸ ਤਰ੍ਹਾਂ ਇਹ ਸ਼ਾਇਦ ਕਿਤੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਬਿਲਕੁਲ ਤਸਵੀਰ ਕਿਤੇ ਨਹੀਂ ਆਉਣ ਦਿੱਤੀ ਜਾ ਰਹੀ।
ਨਹੀਂ ਪਤਾ ਨਹੀਂ ਪਤਾ ਨਹੀਂ ਇਹ ਇੰਨੀ ਫੋਰਸ ਆ, ਇੰਨਾ ਕਾਹਦਾ ਇਹਨਾਂ ਨੂੰ ਡਰ ਪੈ ਗਿਆ ਵਾ। ਉਹ ਉਹ ਚਾਰ ਦਿਨ ਹੋ ਗਏ ਇਹਨਾਂ ਦੇ ਕੋਲ ਹੀ ਆ ਉਹ।
ਸਵਾਲ ਚੱਕੇ ਜਾ ਰਹੇ ਕਿ ਜੇਕਰ ਲਾਰੈਂਸ ਬਿਸ਼ਨੋਈ ਜਾਂ ਜੱਗੂ ਭਗਵਾਨਪੁਰੀ ਦੀ ਪੇਸ਼ੀ ਹੁੰਦੀ ਤੇ ਫੁੱਲ ਮੀਡੀਆ ਕਵਰੇਜ ਹੁੰਦੀ ਹੈ।
ਹਾਂ, ਕਵਰੇਜ ਹੁੰਦੀ ਆ। ਇੱਥੇ ਵੇਖ ਲਓ ਇਹਨਾਂ ਨੇ ਕਿੱਡਾ ਹਊਆ ਬਣਾ ਦਿੱਤਾ ਵਾ। ਉਹ ਜਿਹੜੇ ਜਿਹੜੇ ਦੋ ਨੰਬਰ ਦਾ ਕੰਮ ਕਰਨ ਵਾਲੇ ਬੰਦੇ, ਜਿਹੜੇ ਜਿਹੜੇ ਮਤਲਬ ਇਹਨਾਂ ਕੰਮਾਂ ਵਾਲੇ ਆ, ਉਹਨਾਂ ਨੂੰ ਖੁੱਲ੍ਹਾ ਛੱਡਿਆ ਇਹਨਾਂ ਨੇ, ਤੇ ਜਿਹੜੇ ਆਪਣਾ ਲੋਕ ਭਲਾਈ ਦਾ ਜਿਹੜਾ ਕੰਮ ਕਰਨੇ ਉਹਨਾਂ ਨੂੰ
ਮੁਲਾਕਾਤ ਦਾ ਕੋਈ ਸਮਾਂ ਦਿੱਤਾ ਗਿਆ ਕਿ ਨਹੀਂ? ਮੁਲਾਕਾਤ ਕਰਨ ਦਿੱਤੀ ਗਈ ਕਿ ਨਹੀਂ ਪਰਿਵਾਰਕ ਮੈਂਬਰਾਂ ਨੂੰ?
ਨਹੀਂ ਨਹੀਂ ਕਿਸੇ ਨੂੰ ਨਹੀਂ ਕਰਨ ਦਿੱਤੀ ਗਈ। ਹਾਂਜੀ, ਵਕੀਲ ਸਾਹਿਬ ਜਾਂਦੇ ਰਹੇ ਆ ਤੇ ਉਸ ਤਰ੍ਹਾਂ ਕਿਸੇ ਨੂੰ ਮੁਲਾਕਾਤ।
ਅੱਛਾ, ਵਕੀਲ ਨਾਲ ਮੁਲਾਕਾਤ ਹੁੰਦੀ ਰਹੀ
ਹਾਂਜੀ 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 ਵਕੀਲ ਨੂੰ ਦਿੰਦੇ ਰਹੇ, ਵਕੀਲ ਨੂੰ ਇਜਾਜ਼ਤ ਦਿੱਤੀ ਸੀ, ਇੱਥੋਂ ਮਿਲੀ ਸੀਗੀ। ਹਾਂਜੀ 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 ਹਾਂ।
ਰਿਤੂਰਾਜ ਸਿੰਘ ਤੋਂ ਵਕੀਲ ਨੂੰ ਇਜਾਜ਼ਤ ਦਿੱਤੀ ਗਈ ਸੀ, ਜਿਨ੍ਹਾਂ ਵੱਲੋਂ ਲਗਾਤਾਰ ਜਿਹੜਾ ਮੁਲਾਕਾਤ ਕੀਤੀ ਜਾਂਦੀ ਰਹੀ ਹੈ। ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਸੀ ਇੱਕੀ ਤਰੀਕ ਨੂੰ ਵੀ ਇਹੀ ਪ੍ਰਬੰਧ ਕੀਤੇ ਗਏ ਜਦੋਂ ਪਹਿਲੀ ਵਾਰ ਇੱਥੇ ਪੇਸ਼ ਕੀਤਾ ਗਿਆ ਸੀ ਕਿ ਕਿਸੇ ਵੀ ਐਂਗਲ ਤੋਂ ਕੈਮਰੇ ਵਿੱਚ ਕੋਈ ਤਸਵੀਰ ਜਿਹੜੀ ਹੈ ਨਹੀਂ ਆਉਣ ਦਿੱਤੀ ਗਈ, ਤੇ ਅੱਜ ਵੀ ਉਹੀ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ। ਇੱਕੀ ਤਰੀਕ ਵਾਂਗ ਅੱਜ ਵੀ ਇਹੀ ਕੋਸ਼ਿਸ਼ ਹੈ ਕਿ ਪਿਕਚਰ ਨਾ ਕਿਸੇ ਦੀ ਆਵੇ, ਫੋਟੋ ਨਾ ਆਵੇ ਕਿਸੇ।
ਚਲੋ ਜੀ, ਦੇਖੋ ਸਰਕਾਰਾਂ ਪਹਿਲੋਂ ਤਾਂ ਧੱਕਾ ਕਰਦੀਆਂ ਆਈਆਂ, ਕੋਈ ਗੱਲ ਨਹੀਂ ਆ, ਜੋ ਕਰ ਰਿਹਾ ਠੀਕ ਆ। ਬਾਕੀ ਹੁਣ ਅੰਦਰੋਂ ਆਉਂਦੇ ਵਕੀਲ ਸਾਹਿਬ, ਉਹਨਾਂ ਕੋਲ ਕਲੀਅਰ ਹੋ ਜਾਊਗਾ ਵੀ ਅੱਜ ਕੀ ਦੁਬਾਰਾ ਰਿਮਾਂਡ ਦੀ ਮੰਗ ਕਰ।
ਆ ਕੋਸ਼ਿਸ਼ ਤਾਂ ਅੱਜ ਵੀ ਕੀਤੀ ਜਾਊਗੀ ਰਿਮਾਂਡ ਲੈਣ ਦੀ।
ਹਾਂਜੀ ਹਾਂਜੀ, ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਪ੍ਰਸ਼- ਪ੍ਰਸ਼ਾਸਨ ਤੇ ਆਪਣੀ ਵਾਹ ਲਾਉਂਦਾ ਹੀ ਆ, ਕੋਈ ਗੱਲ ਨਹੀਂ, ਠੀਕ ਆ।
ਹੋਰ ਦੱਸਿਆ ਕਿ ਵਰਿੰਦਰ ਸਿੰਘ ਫੌਜੀ ਵੀ ਆ ਰਹੇ ਜੀ, ਉਹਨੂੰ ਵੀ ਕੱਲ੍ਹ ਲਿਆਂਦਾ ਜਾਣਾ ਇੱਥੇ।
ਹਾਂ, ਸਾਨੂੰ ਪਤਾ ਲੱਗਾ ਮੀਡੀਆ ਤੋਂ ਹੀ ਕਿ ਸ਼ਾਇਦ ਉੱਥੇ ਪਾਰਟੀ ਪਹੁੰਚ ਗਈ ਆ, ਆ ਜਾਣਗੇ ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ।
ਹਾਂਜੀ, ਅੰਮ੍ਰਿਤਪਾਲ ਸਿੰਘ ਦੇ ਐਨਐਸਏ ਦੀ ਮਿਆਦ ਕਦੋਂ ਪੂਰੀ ਹੋਣੀ ਹੈ?
ਉਹ ਮਿਆਦ ਤੇ ਅਗਲੇ ਮਹੀਨੇ ਪੂਰੀ ਹੋ ਰਹੀ ਆ।
ਅਪ੍ਰੈਲ 'ਚ।
ਹਾਂਜੀ, ਉਹ ਹੁਣ ਉਹ ਪਤਾ ਲੱਗੇਗਾ, ਅੱਜ ਤਰੀਕ ਵੀ ਹਾਈ ਕੋਰਟ ਦੇ ਵਿੱਚ।
ਅੱਛਾ,
ਹਾਂਜੀ, ਪੱਚੀ ਤਰੀਕ ਆ ਉੱਥੇ ਹਾਈ ਕੋਰਟ ਦੇ ਵਿੱਚ, ਉੱਥੋਂ ਵੀ ਕਲੀਅਰ ਹੋ ਜਾਊਗਾ ਕਿ ਕੀ ਗੌਰਮੈਂਟ ਆਪਣਾ ਪੱਖ ਰੱਖਦੀ, ਕਿਉਂਕਿ ਇਹਨਾਂ ਨੇ ਮੰਗਿਆ ਸੀ ਟਾਈਮ ਉੱਥੇ। ਹੋਰ ਤੁਹਾਨੂੰ ਬਾਕੀ ਜ਼ਿਆਦਾ ਤੁਹਾਨੂੰ ਪਤਾ ਹੈਗਾ ਮੀਡੀਆ ਨੂੰ।
ਬਿਲਕੁਲ ਅੰਮ੍ਰਿਤਪਾਲ ਸਿੰਘ ਤੇ ਨਜ਼ਰਾਂ ਬਣੀਆਂ ਸਭ ਦੀਆਂ ਕਿ ਅੰਮ੍ਰਿਤਪਾਲ ਸਿੰਘ ਦੇ ਬਾਰੇ ਸਰਕਾਰ ਕੀ ਫੈਸਲਾ ਕਰਦੀ ਹੈ, ਕੀ ਐਨਐਸਏ ਦੀ ਮਿਆਦ 'ਚ ਵਾਧਾ ਕੀਤਾ ਜਾਂਦਾ ਹੈ ਜਾਂ ਨਹੀਂ, ਜਾਂ ਬਾਕੀ ਸਾਥੀਆਂ ਦੇ ਵਾਂਗ ਉਹਨਾਂ ਨੂੰ ਜਿਹੜਾ ਪੰਜਾਬ ਲਿਆਂਦਾ ਜਾਂਦਾ ਹੈ।
ਜੀ।
ਅਜਨਾਲਾ ਥਾਣੇ 'ਚ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਦਰਜ ਹੋਈ ਐਫ ਆਈ ਆਰ ਨੰਬਰ ਉਨਤਾਲੀ, ਵੱਡਾ ਇਲਜ਼ਾਮ ਲੱਗਿਆ ਸੀ, ਵੱਡੇ ਦੋਸ਼ ਲੱਗੇ ਸਨ, ਥਾਣੇ ਤੇ ਹਮਲਾ ਕੀਤਾ ਗਿਆ ਸੀ, ਐਸਪੀ ਪੱਧਰ ਦੇ ਅਧਿਕਾਰੀ ਸਮੇਤ ਛੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸਨ।
ਔਰ ਉਸੇ ਐਫ ਆਈ ਆਰ ਦੇ ਤਹਿਤ ਜਿਹੜੀ ਇਹ ਕਾਰਵਾਈ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਸਮੇਤ ਕੁੱਲ ਦਸ ਜਣਿਆਂ ਨੂੰ ਗ੍ਰਿਫਤਾਰ ਕਰਕੇ ਐਨ ਐਸ ਏ ਲਗਾ ਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ। ਪਿਛਲੇ ਸਾਲ ਐਨ ਐਸ ਏ 'ਚ ਵਾਧਾ ਕੀਤਾ ਗਿਆ, ਪਰ ਇਸ ਵਾਰ ਐਨ ਐਸ ਏ ਦੀ ਮਿਆਦ ਅਲੱਗ-ਅਲੱਗ ਤਰੀਕਾਂ ਤੇ ਪੂਰੀ ਹੁੰਦਿਆਂ ਸੱਤ ਜਣਿਆਂ ਨੂੰ ਪੰਜਾਬ ਲਿਆਂਦਾ ਗਿਆ ਟ੍ਰਾਂਜ਼ਿਟ ਰਿਮਾਂਡ ਤੇ, ਔਰ ਅੱਠਵਾਂ ਵਰਿੰਦਰ ਸਿੰਘ ਫੌਜੀ, ਜਿਸ ਦੀ ਐਨ ਐਸ ਏ ਦੀ ਮਿਆਦ ਅੱਜ ਪੂਰੀ ਹੋਣ ਜਾ ਰਹੀ ਹੈ ਤੇ ਅੱਜ ਪੁਲਿਸ ਦੇ ਹਵਾਲੇ ਕੀਤਾ ਜਾਊਗਾ, ਕਿਉਂਕਿ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈ ਅਸਾਮ ਪਹੁੰਚ ਚੁੱਕੀ ਹੈ। ਉਸ ਤੋਂ ਬਾਅਦ ਉਸ ਨੂੰ ਵੀ ਕੱਲ੍ਹ ਸੰਭਾਵਨਾ ਕਿ ਕੱਲ੍ਹ ਹੀ ਅਜਨਾਲਾ ਦੀ ਅਦਾਲਤ 'ਚ ਪੇਸ਼ ਕਰ ਦਿੱਤਾ ਜਾਊਗਾ। ਉਸ ਨੂੰ ਵੀ ਅਜਨਾਲਾ ਥਾਣੇ 'ਚ ਦਰਜ ਐਫ ਆਈ ਆਰ ਨੰਬਰ ਉਨਤਾਲੀ ਦੇ ਤਹਿਤ ਗ੍ਰਿਫਤਾਰ ਕਰਕੇ ਜੋ ਅਗਲੇਰੀ ਕਾਨੂੰਨੀ ਕਾਰਵਾਈ ਹੈ ਉਹ ਆਰੰਭ ਕੀਤੀ ਜਾਊ। ਤੋ ਆਹ ਜੋ ਪੁਲਿਸ ਦੀ ਵਹੀਕਲ ਜਿਹੜਾ ਖੜਾ ਹੋਇਆ ਨਜ਼ਰ ਆ ਰਿਹਾ ਹੈ
ਜੀ,
ਡਾਰਕ ਗ੍ਰੇ ਕਲਰ ਦਾ, ਇਸ ਦੇ ਵਿੱਚ ਬਿਠਾ ਕੇ ਇਹਨਾਂ ਸੱਤਾਂ ਨੂੰ ਲਿਆਂਦਾ ਗਿਆ ਔਰ ਆਸੇ-ਪਾਸੇ ਪ੍ਰਬੰਧ ਕੀਤੇ ਗਏ ਹੈ, ਸਾਰੇ ਪਾਸੇ ਗੱਡੀਆਂ ਲਗਾ ਕੇ ਕਿ ਕਿਸੇ ਵੀ ਐਂਗਲ ਤੋਂ ਇਹਨਾਂ ਦੀ ਤਸਵੀਰ ਜਿਹੜੀ ਹੈ ਉਹ ਨਾ ਆ ਸਕੇ। ਇਹ ਜਿਹੜਾ ਗੇਟ ਹੈ ਇਹ ਸਿਰਫ ਜੱਜਾਂ ਦੇ ਦਾਖਲੇ ਲਈ ਰਾਖਵਾਂ ਹੁੰਦਾ ਹੈ, ਰਿਜ਼ਰਵ ਰਹਿੰਦਾ ਹੈ।
ਹੂੰ
ਤੋ ਇਸ ਦੇ ਵਿੱਚ ਲਿਆ ਕੇ ਸਿਰਫ ਤਾਂ ਗੇਟ ਦੇ ਅੱਗੇ ਜੋ ਹੈ ਉਹ ਬੱਸ ਲਗਾਈ ਗਈ ਹੈ ਤਾਂ ਜੋ ਇਹਨਾਂ ਦੀ ਉਤਰਦਿਆਂ ਜਾਂ ਵਾਪਸ ਗੱਡੀ ਵਿੱਚ ਚੜ੍ਹਦਿਆਂ ਕਿਸੇ ਵੀ ਐਂਗਲ ਤੋਂ ਇਹਨਾਂ ਦੀ ਕੋਈ ਤਸਵੀਰ ਜਿਹੜੀ ਹੈ ਕੋਈ ਵੀ ਕੈਮਰਾ ਕੈਦ ਨਾ ਕਰ ਸਕੇ। ਤੋ ਇਹੋ ਜਿਹਾ ਪ੍ਰਬੰਧ ਸ਼ਾਇਦ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਬਾਉਂਡਰੀ ਵਾਲ ਦੇ ਨਾਲ ਨਾਲ ਵੀ ਵੱਡੀ ਗਿਣਤੀ ਵਿੱਚ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਮੀਡੀਆ ਕਰਮੀ ਕਿਸੇ ਵੀ ਐਂਗਲ ਤੋਂ ਇਹਨਾਂ ਦੀ ਤਸਵੀਰ ਜਿਹੜੀ ਹੈ ਉਹ ਨਾ ਹਾਸਲ ਕਰ ਸਕੇ। ਇਹ ਤਸਵੀਰ ajnalacourt ਦੀ ਹੈ ਜੋ ਇਸ ਵੇਲੇ ਛਾਉਣੀ 'ਚ ਬਦਲਿਆ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜਦੋਂ ਪੇਸ਼ੀ ਤੋਂ ਬਾਅਦ ਬਾਹਰ ਲਿਆਂਦਾ ਜਾਊਗਾ ਤਾਂ ਗੱਡੀ 'ਚੋਂ ਉਤਰਦੇ ਦੀ ਸ਼ਾਇਦ ਥੋੜ੍ਹੀ ਤਸਵੀਰ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਸਕੀਏ। ਇਹ ਉਹ ਸੱਤ ਜਿਹੜੇ ਨੇ ਜੋ ਐਨ ਐਸ ਏ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਇੱਥੇ ਆਏ ਸਨ, ਜਿਨ੍ਹਾਂ ਵਿੱਚ ਗੁਰਮੀਤ ਸਿੰਘ, ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਸਿੰਘ ਕਲਸੀ, ਬਸੰਤ ਸਿੰਘ, ਇਹਨਾਂ ਤੋਂ ਇਲਾਵਾ ਕੁਲਵੰਤ ਸਿੰਘ, ਹਰਜੀਤ ਸਿੰਘ ਅਤੇ ਗੁਰਿੰਦਰਪਾਲ ਸਿੰਘ। ਤੋ ਕਾਨੂੰਨੀ ਤੌਰ ਤੇ ਜਿਹੜੀ ਪ੍ਰਕਿਰਿਆ ਹੁੰਦੀ ਹੈ ਉਸ ਨੂੰ ਮੁਕੰਮਲ ਕਰਨ ਤੋਂ ਬਾਅਦ ਜਿਹੜਾ ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ ਇਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ। ਜ਼ਾਹਰ ਜਿਹੀ ਗੱਲ ਹੈ, ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦੀ ਜ਼ਰੂਰ ਤਸੱਲੀ ਹੈ ਕਿ ਆਖਰਕਾਰ ਅਸਾਮ ਤੋਂ ਪੰਜਾਬ ਲਿਆਂਦੇ ਗਏ ਨੇ ਉਹਨਾਂ ਦੇ ਬੱਚੇ, ਪਰ ਇਸ ਗੱਲ ਤੇ ਖਾਸੀ ਨਾਰਾਜ਼ਗੀ ਜਤਾਈ ਜਾ ਰਹੀ ਹੈ ਕਿ ਮਿਲਣ ਨਹੀਂ ਦਿੱਤਾ ਜਾ ਰਿਹਾ ਜਾਂ ਤਸਵੀਰਾਂ ਨਹੀਂ ਲੈਣ ਦਿੱਤੀਆਂ ਜਾ ਰਹੀਆਂ ਜਾਂ ਫਿਰ ਰਿਮਾਂਡ ਹਾਸਲ ਕੀਤਾ ਗਿਆ, ਕਿਉਂਕਿ ਦੋ ਸਾਲ ਤੋਂ ਕੈਦ ਨੇ। ਤੋ ਅਜਿਹੇ 'ਚ ਦੋ ਸਾਲ ਬਾਅਦ ਜਿਹੜਾ ਉਹ ਪੁੱਛਗਿੱਛ ਕਰਨੀ ਜਾਂ ਇਹ ਪੁਲਿਸ ਵੱਲੋਂ ਦਲੀਲ ਦਿੱਤੇ ਜਾਣਾ ਤੇ ਇਹਨਾਂ ਤੇ ਵੈਪਨ ਜਾਂ ਮੋਬਾਈਲ ਬਰਾਮਦ ਕੀਤੇ ਜਾਣੇ ਨੇ, ਇਹਨਾਂ ਦੇ ਹੋਰ ਇਹਨਾਂ ਦੇ ਨਾਲ ਜੁੜੇ ਲੋਕਾਂ ਤੱਕ ਪਹੁੰਚ ਕੀਤੀ ਜਾਣੀ ਹੈ ਜੋ ਥਾਣਾ ਅਜਨਾਲਾ ਤੇ ਹਮਲੇ ਦੇ ਵਿੱਚ ਸ਼ਾਮਲ ਸਨ। ਤੋ ਇਸ ਗੱਲ ਤੇ ਸਵਾਲ ਚੱਕੇ ਜਾ ਰਹੇ ਨੇ ਕਿ ਆਖਰਕਾਰ ਦੋ ਸਾਲ ਬਾਅਦ ਦੁਬਾਰਾ ਇਹ ਪ੍ਰਕਿਰਿਆ ਕਿਉਂ, ਕਿਉਂਕਿ ਇਹ ਸਾਰੀ ਪ੍ਰਕਿਰਿਆ ਪਹਿਲਾਂ ਪੂਰੀ ਕੀਤੀ ਜਾ ਚੁੱਕੀ।
ਹੂੰ
ਤੋਂ ਜਿਹੜੇ ਐਂਗਲ ਤੋਂ ਅਸੀਂ ਗੱਡੀ ਦਾ ਵਿਊ ਦੇਖ ਪਾ ਰਹੇ ਸਨ, ਉਸ ਦੇ ਅੱਗੇ ਵੀ ਇੱਕ ਹੋਰ ਗੱਡੀ ਲਗਾ ਦਿੱਤੀ ਗਈ ਹੈ, ਕਿਉਂਕਿ ਪੂਰੀ ਕੋਸ਼ਿਸ਼ ਹੈ ਕਿ ਕਿਸੇ ਵੀ ਐਂਗਲ ਤੋਂ ਕੈਮਰੇ ਦੇ ਵਿੱਚ ਕਿਸੇ ਵੀ ਜੋ ਨੌਜਵਾਨ ਜੋ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਕਿਸੇ ਦੀ ਤਸਵੀਰ ਨਾ ਆ ਪਾਏ।
ਜੀ ਹੂੰ
ਸਾਡਾ ਯਤਨ ਸੀ ਕਿ ਅਸੀਂ ਬਾਉਂਡਰੀ ਵਾਲ ਦੇ ਨਾਲ ਨਾਲ ਕਾਫੀ ਅੱਗੇ ਪਹੁੰਚੇ, ਬਿਲਕੁਲ ਐਂਟਰੀ ਗੇਟ ਜੋ ਜੱਜਾਂ ਵਾਲਾ ਐਂਟਰੀ ਗੇਟ ਹੈ ਉਸ ਦੇ ਸਾਹਮਣੇ ਪਹੁੰਚੇ ਤਾਂ ਜੋ ਅਸੀਂ ਤਸਵੀਰਾਂ ਸਾਂਝੀਆਂ ਕਰ ਸਕੀਏ, ਪਰ ਪੁਲਿਸ ਵੱਲੋਂ ਇਸ ਦਾ ਵੀ ਬੰਦੋਬਸਤ ਜਿਹੜਾ ਕਰ ਦਿੱਤਾ ਗਿਆ। ਤੇ ਹੁਣ ਤਿੰਨ ਪਾਸੇ ਜਿਹੜੀ ਪੁਲਿਸ ਬੱਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀ ਬੈਠੇ, ਉਸ ਦੇ ਸਾਰੇ ਪਾਸੇ ਜਿਹੜੀ ਹੈ ਪੁਲਿਸ ਵੱਲੋਂ ਬੱਸਾਂ ਤੈਨਾਤ ਕਰ ਦਿੱਤੀਆਂ ਗਈਆਂ ਨੇ ਔਰ ਇੱਕੋ ਇੱਕ ਜਗ੍ਹਾ ਬਚੀ ਐਂਟਰੀ ਗੇਟ। ਤੋਂ ਐਂਟਰੀ ਗੇਟ ਦੇ ਸਾਹਮਣੇ ਅਸੀਂ ਖੜੇ ਆ, ਪਰ ਹੁਣ ਕਿਉਂਕਿ ਅੱਗੇ ਇੱਕ ਚਿੱਟੀ ਬੱਸ ਹੋਰ ਲਗਾ ਦਿੱਤੀ ਗਈ ਹੈ ਤਾਂ ਹੁਣ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਤਸਵੀਰ ਲੈ ਪਾਣਾ ਮੁਮਕਿਨ ਨਹੀਂ ਹੈ। ਤੋ ਇਹ ਲਗਾਤਾਰ ਬੰਦੋਬਸਤ ਕੀਤੇ ਜਾ ਰਹੇ ਨੇ, ਕਿਉਂਕਿ ਯਤਨ ਹੈ ਕਿ ਕਿਸੇ ਵੀ ਐਂਗਲ ਤੋਂ ਕੋਈ ਵੀ ਕੈਮਰਾ ਇਹਨਾਂ ਦੀ ਤਸਵੀਰ ਜਿਹੜੀ ਉਹ ਸਾਂਝੀ ਨਾ ਕਰ ਸਕੇ। ਅਸੀਂ ਹੋਰ ਐਂਗਲ ਤੋਂ ਕੋਸ਼ਿਸ਼ ਕਰਦੇ ਹਾਂ, ਸ਼ਾਇਦ ਕਿਸੇ ਵੀ ਪਾਸੋਂ ਇਹ ਤਸਵੀਰ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਸਕੀਏ ਕਿ ਆਖਰਕਾਰ ਕੌਣ ਨੇ ਉਹ ਲੋਕ ਜੋ ਅੰਮ੍ਰਿਤਪਾਲ ਸਿੰਘ ਦੇ ਨਾਲ ਪਿਛਲੇ ਦੋ ਸਾਲਾਂ ਤੋਂ ਐਨਐਸਏ ਤਹਿਤ ਡਿਬਰੂਗੜ੍ਹ ਦੇ ਵਿੱਚ ਬੰਦ ਸਨ। ਪਰ ਪ੍ਰਬੰਧ ਜਿਹੜੇ ਅਜਿਹੇ ਕੀਤੇ ਗਏ ਹੈ, ਇਹ ਗੇਟ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਝਾੜੀਆਂ ਦੇ ਮਗਰੋਂ, ਜਿਨ੍ਹਾਂ ਦੇ ਰਾਹੀਂ ਇਹਨਾਂ ਨੂੰ ਹੁਣ ਅੰਦਰ ਲਿਜਾ ਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਪਰ ਅਜਿਹਾ ਸ਼ਾਇਦ ਪਹਿਲੀ ਵਾਰ ਦੇਖਣ ਨੂੰ ਮਿਲਿਆ ਅਜਿਹਾ ਬੰਦੋਬਸਤ ਕਿ ਤਸਵੀਰ ਰੋਕਣ ਦੇ ਲਈ ਪੁਲਿਸ ਵੱਲੋਂ ਐਡੀ ਵਿਉਂਤਬੰਦੀ ਕੀਤੀ ਗਈ ਹੈ, ਘੇਰਾਬੰਦੀ ਕੀਤੀ ਗਈ ਹੈ ਕਿ ਕਿਸੇ ਵੀ ਪੱਖ ਤੋਂ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਅਜਨਾਲਾ ਦੀ ਅਦਾਲਤ ਤੋਂ ਬਾਹਰ ਦੀਆਂ ਤਸਵੀਰਾਂ ਨੇ। ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਅੰਦਰ ਪੇਸ਼ੀ ਦੇ ਲਈ ਲਿਜਾਇਆ ਗਿਆ ਹੈ। ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਲਗਾਤਾਰ ਤੁਹਾਡੇ ਨਾਲ ਜਾਣਕਾਰੀ ਅਤੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਰ ਇਹ ਨਫਰੀ ਦੇਖੋ ਪੁਲਿਸ ਦੀ ਕਿ ਕਿਸ ਤਰੀਕੇ ਦੇ ਨਾਲ ਇੱਕ ਘੇਰਾ ਜਿਹੜਾ ਹੈ ਉਹ ਬਣਾ ਲਿਆ ਗਿਆ ਹੈ। ਬਿਲਕੁਲ ਐਂਟਰੀ ਗੇਟ ਜਿੱਥੇ ਇਹ ਅਜਨਾਲਾ ਕੋਰਟ ਕੰਪਲੈਕਸ ਦਾ ਹੈ, ਉਸ ਦੇ ਬਿਲਕੁਲ ਸਾਹਮਣੇ ਜਿੱਥੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਹੁਣ ਬਾਹਰ ਆਉਣਾ ਹੈ, ਉਸ ਤੋਂ ਪਹਿਲਾਂ ਪੂਰੇ ਤਰੀਕੇ ਦੇ ਨਾਲ ਘੇਰਾਬੰਦੀ ਇਸ ਤਰੀਕੇ ਦੇ ਨਾਲ ਕੀਤੀ ਗਈ ਹੈ ਕਿ ਕੋਈ ਵੀ ਜਿਹੜੀ ਨਜ਼ਰ ਹੈ ਜਾਂ ਕਿਸੇ ਦੀ ਨਜ਼ਰ ਦੇ ਵਿੱਚ ਵੀ ਇਹ ਤਮਾਮ ਜਿਹੜੇ ਲੋਕ ਉਹ ਨਾ ਆਉਣ ਪਾਉਣ। ਖਾਸ ਤੌਰ ਦੇ ਉੱਤੇ ਕਿਉਂਕਿ ਮੀਡੀਆ ਦਾ ਵੱਡਾ ਇਕੱਠ ਹੈ, ਅਜਿਹੇ ਦੇ ਵਿੱਚ ਹਰ ਇੱਕ ਦੀ ਕੋਸ਼ਿਸ਼ ਹੈ ਕਿ ਆਪਣੇ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਕੈਦ ਕੀਤੀਆਂ ਜਾਣ। ਪਰ ਪੁਲਿਸ ਦੇ ਵੱਲੋਂ ਪੂਰੇ ਜਿਹੜੇ ਬੰਦੋਬਸਤ ਨੇ ਉਹ ਕੀਤੇ ਗਏ ਨੇ, ਅੱਗੇ ਬੱਸਾਂ ਲਗਾਈਆਂ ਹੋਈਆਂ ਨੇ ਤੇ ਬਿਲਕੁਲ ਗੇਟ ਦੇ ਸਾਹਮਣੇ ਪੁਲਿਸ ਦੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਵਾਨ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ, ਤਾਂ ਜੋ ਕਿਸੇ ਵੀ ਮੁਲਜ਼ਮ ਦੀ ਇੱਕ ਝਲਕ ਵੀ ਮੀਡੀਆ ਕਰਮੀ ਆਪਣੇ ਕੈਮਰੇ ਦੇ ਵਿੱਚ ਕੈਦ ਨਾ ਕਰ ਪਾਉਣ। ਤਾਂ ਅਜਿਹੇ ਦੇ ਵਿੱਚ ਪੇਸ਼ੀ ਦੇ ਲਈ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀ ਲਿਆਂਦੇ ਗਏ ਨੇ, ਤਾਂ ਅਦਾਲਤ ਦੇ ਵਿੱਚ ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਲਗਾਤਾਰ ਤਸਵੀਰਾਂ ਤੇ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ, ਪਰ ਇਸ ਵਕਤ ਅਜਨਾਲਾ ਅਦਾਲਤ ਦੇ ਬਾਹਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਪੇਸ਼ੀ ਦੇ ਲਈ ਅੰਦਰ ਲਿਜਾਇਆ ਗਿਆ ਪੁਲਿਸ ਦੇ ਵੱਲੋਂ। ਜ਼ਾਹਰ ਤੌਰ ਦੇ ਉੱਤੇ ਕਿ ਅੱਜ ਰਿਮਾਂਡ ਮੁੜ ਤੋਂ ਹਾਸਲ ਕਰਨ ਦੀ ਪੂਰੀ ਕੋਸ਼ਿਸ਼ ਪੁਲਿਸ ਪ੍ਰਸ਼ਾਸਨ ਦੀ ਰਹੇਗੀ। ਤਾਂ ਪੁਲਿਸ ਨੂੰ ਜਿਸ ਤਰੀਕੇ ਦੇ ਨਾਲ ਦਾਅਵਾ ਕਰ ਰਹੀ ਹੈ ਕਿ ਅਜੇ ਹੋਰ ਪੁੱਛ ਪੜਤਾਲ ਕਰਨੀ ਹੈ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਕੋਲੋਂ ਜਾਣਨੀਆਂ ਨੇ, ਤਾਂ ਅਜਿਹੇ ਦੇ ਵਿੱਚ ਅਦਾਲਤ ਦੇ ਕੋਲੋਂ ਰਿਮਾਂਡ ਹਾਸਲ ਕਰਨ ਦੀ ਪੁਲਿਸ ਪੁਰਜ਼ੋਰ ਕੋਸ਼ਿਸ਼ ਕਰੇਗੀ। ਤਾਂ ਦੂਜੇ ਪਾਸੇ ਅੰਮ੍ਰਿਤਪਾਲ ਦੇ ਸਾਥੀਆਂ ਦੇ ਵਕੀਲਾਂ ਦੀ ਵੀ ਕੋਸ਼ਿਸ਼ ਰਹੇਗੀ ਕਿ ਪੁਲਿਸ ਨੂੰ ਰਿਮਾਂਡ ਹਾਸਲ ਨਾ ਕਰਨ ਦਿੱਤਾ ਜਾਏ। ਤਾਂ ਬਾਹਰ ਪਰਿਵਾਰਕ ਮੈਂਬਰ ਵੀ ਇੰਤਜ਼ਾਰ ਕਰ ਰਹੇ ਨੇ ਕਿ ਇੱਕ ਝਲਕ ਇਹਨਾਂ ਦੀ ਵੇਖੀ ਜਾ ਸਕੇ, ਉਹ ਆਪਣੇ ਇਹਨਾਂ ਨੌਜਵਾਨਾਂ ਨੂੰ ਵੇਖ ਸਕਣ। ਤਾਂ ਅਜਿਹੇ ਦੇ ਵਿੱਚ ਕਿਉਂਕਿ ਦੋ ਸਾਲ ਬਾਅਦ ਇਹਨਾਂ ਦੀ ਵਾਪਸੀ ਪੰਜਾਬ ਦੇ ਵਿੱਚ ਹੋਈ ਹੈ ਐਨ ਐਸ ਏ ਖਤਮ ਹੋਣ ਤੋਂ ਬਾਅਦ, ਤੇ ਅਦਾਲਤ ਦੇ ਵਿੱਚ ਹੁਣ ਰਿਮਾਂਡ ਹਾਸਲ ਕਰਨ ਦੀ ਜਿਹੜੀ ਪੂਰੀ ਕੋਸ਼ਿਸ਼ ਹੈ ਉਹ ਪੁਲਿਸ ਦੀ ਰਹੇਗੀ। ਤਾਂ ਅਜਿਹੇ ਦੇ ਵਿੱਚ ਇੰਤਜ਼ਾਮਾਤ ਪੁਲਿਸ ਦੇ ਨੇ, ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਦੇ ਲਿਹਾਜ਼ ਦੇ ਨਾਲ ਪੁਲਿਸ ਜਵਾਨ ਜਿਹੜੇ ਨੇ ਉਹ ਤਾਇਨਾਤ ਕੀਤੇ ਹੋਏ ਨੇ। ਪਰ ਇਹ ਤਸਵੀਰ ਵੇਖੋ ਕਿ ਜਿਵੇਂ ਹੀ ਮੀਡੀਆ ਦੇ ਕੈਮਰੇ ਇਸ ਗੇਟ ਦੇ ਵੱਲ ਆਉਂਦੇ ਨੇ ਤਾਂ ਪੁਲਿਸ ਦੀਆਂ ਬੱਸਾਂ ਲੱਗ ਜਾਂਦੀਆਂ ਨੇ, ਮੀਡੀਆ ਕਰਮੀ ਥੋੜਾ ਮੂਵ ਹੁੰਦੇ ਨੇ ਤਾਂ ਬਿਲਕੁਲ ਗੇਟ ਦੇ ਸਾਹਮਣੇ ਪੁਲਿਸ ਦੀ ਨਫਰੀ ਵਧਾ ਦਿੱਤੀ ਜਾਂਦੀ ਹੈ। ਤਾਂ ਅਜਿਹੇ ਦੇ ਵਿੱਚ ਤਾਂ ਜੋ ਜਿਹੜੇ ਇਹ ਮੁਲਜ਼ਮ ਨੇ ਇਹ ਮੀਡੀਆ ਕਰਮੀਆਂ ਦੇ ਕੈਮਰਿਆਂ ਦੇ ਵਿੱਚ ਇੱਕ ਝਲਕ ਵੀ ਇਹਨਾਂ ਦੀ ਕੈਦ ਨਾ ਕਰ ਸਕਣ। ਅਜਨਾਲਾ ਥਾਣੇ ਹਮਲੇ ਮਾਮਲੇ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਐਫ ਆਈ ਆਰ ਨੰਬਰ ਉਨਤਾਲੀ ਇਸ ਮਾਮਲੇ ਦੇ ਵਿੱਚ ਦਰਜ ਕੀਤਾ ਗਿਆ ਸੀ। ਹਾਲਾਂਕਿ ਜਦੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਸੀ ਤਾਂ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਐਨ ਐਸ ਏ ਲਗਾ ਕੇ ਇਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। ਅੰਮ੍ਰਿਤਪਾਲ ਸਿੰਘ ਦੇ ਸਮੇਤ ਦਸ ਉਹਨਾਂ ਦੇ ਸਾਥੀਆਂ ਦੇ ਉੱਤੇ ਐਨ ਐਸ ਏ ਲਗਾਇਆ ਗਿਆ ਸੀ। ਪਰ ਉਸ ਵਕਤ ਤੁਹਾਨੂੰ ਯਾਦ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਘਟਨਾਕ੍ਰਮ ਵਾਪਰੇ, ਪੁਲਿਸ ਦੀ ਨਫਰੀ ਜਿਹੜੀ ਹੈ ਉਹ ਪੰਜਾਬ ਭਰ ਦੇ ਵਿੱਚ ਵੇਖਣ ਨੂੰ ਮਿਲੀ, ਹਰ ਇੱਕ ਜਗ੍ਹਾ ਦੇ ਉੱਤੇ ਚੈਕਿੰਗ ਕੀਤੀ ਗਈ, ਪੂਰੇ ਤਰੀਕੇ ਦੇ ਨਾਲ ਤਸਵੀਰਾਂ ਪੁਲਿਸ ਪ੍ਰੈਸ ਕਾਨਫਰੰਸ ਸਮੇਂ ਜਾਰੀ ਕਰਦੀ ਰਹੀ ਹੈ। ਪਰ ਫਿਲਹਾਲ ਇਹ ਤਸਵੀਰਾਂ ਨੇ ਕਿ police ਦੇ ਜਿਹੜੇ ਇਹ ਅਫਸਰ ਨੇ ਅਜੇ ਵੀ ਲੱਗ ਰਿਹਾ ਹੈ ਕਿ ਬੱਸਾਂ ਲਗਾਉਣ ਦੀ ਤਿਆਰੀ ਦੇ ਵਿੱਚ ਨੇ। ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਵੀ ਜੁੜੇ ਹੋਏ ਨੇ। ਤਾਂ ਮਨਿੰਦਰ, ਇੱਕ ਪਾਸੇ ਤਾਂ ਬੱਸਾਂ ਲਗਾ ਦਿੱਤੀਆਂ ਗਈਆਂ, ਬਿਲਕੁਲ ਦਰਵਾਜ਼ੇ ਦੇ ਅੱਗੇ police ਦੀ ਵੱਡੀ ਗਿਣਤੀ ਦੇ ਵਿੱਚ ਜਵਾਨ ਖੜ ਗਏ ਨੇ ਤਾਂ ਜੋ ਤੁਸੀਂ ਕਿਸੇ ਵੀ ਤਰੀਕੇ ਦੀ ਤਸਵੀਰ ਜਿਹੜੀ ਹੈ ਉਹ ਕੈਮਰੇ ਦੇ ਵਿੱਚ ਕੈਦ ਨਾ ਕਰ ਪਾਓ। ਤੇ ਹੁਣ ਲੱਗ ਰਿਹਾ ਕਿ ਇੱਕ ਬੱਸ ਹੋਰ ਖੜਾਈ ਜਾਏਗੀ ਜਿੱਥੇ ਤੁਸੀਂ ਕੈਮਰੇ ਦੇ ਰਾਹੀਂ ਦਰਸ਼ਕਾਂ ਦੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹੋ।
ਆ ਬਿਲਕੁਲ ਅਮਨ, ਜਿੱਥੇ ਜਿੱਥੇ ਵੀ ਕੈਮਰਾ ਪਹੁੰਚਦਾ ਉਸ ਦੇ ਅੱਗੇ ਜਿਹੜੀ ਇਹ ਬੱਸਾਂ ਤੈਨਾਤ ਕਰ ਦਿੱਤੀ ਜਾਂਦੀ ਹੈ, ਲਗਾ ਦਿੱਤੀ ਜਾਂਦੀ ਹੈ ਕਿ ਕੈਮਰੇ ਦੇ ਕਿਸੇ ਵੀ ਕੈਮਰੇ ਦੇ ਲੈਂਸ 'ਚ ਜਿਹੜਾ ਅੰਦਰ ਦਾ ਦ੍ਰਿਸ਼ ਨਾ ਆ ਪਾਵੇ, ਉਹ ਦ੍ਰਿਸ਼ ਅਸੀਂ ਆਪਣੇ ਦਰਸ਼ਕਾਂ ਤੱਕ ਨਾ ਪਹੁੰਚਾ ਸਕੀਏ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਇਹਨਾਂ ਸੱਤ ਸਾਥੀਆਂ ਦੀ ਤਸਵੀਰ ਨਾ ਕਿਸੇ ਕੈਮਰੇ 'ਚ ਕੈਦ ਹੋ ਸਕੇ। ਤੋਂ ਇੱਕ ਐਂਗਲ ਜਿਹੜਾ ਹੁਣ ਅਸੀਂ ਦੇਖ ਰਹੇ ਸੀ, ਤੁਸੀਂ ਦੇਖ ਸਕਦੇ ਹੋ ਇੱਕ ਸਕੋਰਪੀਓ ਗੱਡੀ ਹੌਲੀ ਹੌਲੀ ਅੱਗੇ ਵੱਧ ਰਹੀ ਹੈ, ਬੱਸ ਨੂੰ ਹੋਰ ਬੈਕ ਕੀਤਾ ਜਾ ਰਿਹਾ ਹੈ, ਹਰ ਐਂਗਲ ਜਿਹੜਾ ਹੈ ਉਸ ਨੂੰ ਕਵਰ ਕੀਤਾ ਜਾ ਰਿਹਾ। ਤਾਂ ਬੱਸ ਜਿਹੜੀ ਹੈ ਬੈਕ ਹੋਣੀ ਸ਼ੁਰੂ ਹੋ ਚੁੱਕੀ ਹੈ। ਕੋਸ਼ਿਸ਼ ਕੀਤੀ ਜਾ ਰਹੀ ਜੋ ਥੋੜ੍ਹੀ ਤਸਵੀਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਉਸ ਨੂੰ ਵੀ ਰੋਕਿਆ ਜਾ ਸਕੇ। ਇੰਝ ਲੱਗ ਰਿਹਾ ਜਿਵੇਂ police ਵੱਲੋਂ ਵੀ ਸ਼ਾਇਦ ਟੀਵੀ ਸਕਰੀਨ ਦੇ ਅੱਗੇ ਆਪਣੇ ਜਵਾਨ ਤੈਨਾਤ ਕੀਤੇ ਗਏ ਨੇ ਜੋ ਜਾਣਕਾਰੀ ਦੇ ਰਹੇ ਕਿ ਇਸ ਟੀਵੀ ਤੇ ਇਸ ਦ੍ਰਿਸ਼ ਜਿਹੜਾ ਲਾਈਵ ਸਾਂਝਾ ਕੀਤਾ ਜਾ ਰਿਹਾ, ਲਾਈਵ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ। ਤੋਂ ਨਾਲ ਦੀ ਨਾਲ ਉੱਥੇ ਜਿਹੜੀ ਹੈ ਬੱਸ ਪਹੁੰਚ ਚੁੱਕੀ ਹੈ। ਤੋਂ ਇਹ ਲਾਈਵ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ। ਹਾਲਾਂਕਿ ਬੇਹੱਦ ਮੁਸ਼ਕਲ ਹੈ ਇਸ ਐਂਗਲ ਤੋਂ ਆ ਕੇ, ਮੈਂ ਕੈਮਰਾ ਪਰਸਨ ਨੂੰ ਵੀ ਸ਼ਾਬਾਸ਼ੀ ਦੇਣੀ ਚਾਹੂੰਗਾ ਕਿ ਇੰਨੀ ਜ਼ਿਆਦਾ ਛੋਟੀ ਜਿਹੀ ਜਗ੍ਹਾ ਤੋਂ ਵਿੱਚੋਂ ਇਹ ਦ੍ਰਿਸ਼ ਜਿਹੜਾ ਅਸੀਂ ਸਾਂਝਾ ਕਰ ਰਹੇ ਹਾਂ, ਜੋ ਜਿਸ ਨੂੰ ਰੋਕਣ ਦੇ ਲਈ ਪੂਰਾ police ਬਲ ਤੈਨਾਤ ਕੀਤਾ ਗਿਆ। police ਲਗਾਤਾਰ ਯਤਨ ਕਰ ਰਹੀ ਹੈ ਕਿ ਕਿਸੇ ਵੀ ਐਂਗਲ ਤੋਂ police ਦੀ ਉਸ ਬੱਸ ਦਾ ਸੀਨ ਜਿਹੜਾ ਨਾ ਕੈਚ ਹੋਵੇ ਕਿਸੇ ਵੀ ਕੈਮਰੇ 'ਚ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀ ਇਸ ਵੇਲੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਅਦਾਲਤ 'ਚ ਅੱਜ ਪੇਸ਼ ਕਰਨ ਦੇ ਲਈ ਲਿਆਂਦਾ ਗਿਆ ਹੈ। ਚੰਦ ਪਲ ਹੋਰ ਨੇ, ਇਹਨਾਂ ਨੂੰ ਅਦਾਲਤ 'ਚ ਜਾ ਕੇ ਪੇਸ਼ ਕੀਤਾ ਜਾਣਾ। police ਵੱਲੋਂ ਮੁੜ ਤੋਂ ਇਹਨਾਂ ਦਾ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਚਾਰ ਦਿਨਾਂ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਹੋਈ ਜਾਣਕਾਰੀ ਅਦਾਲਤ ਨਾਲ ਸਾਂਝੀ ਕੀਤੀ ਜਾਣੀ ਹੈ ਔਰ ਉਸ ਤੋਂ ਬਾਅਦ ਇਹ ਯਤਨ ਕੀਤਾ ਜਾਣਾ ਹੋਰ ਰਿਮਾਂਡ ਹਾਸਲ ਕਰਨ ਦਾ। ਪਰ ਅਦਾਲਤ ਦਾ ਕੀ ਫੈਸਲਾ ਰਹਿੰਦਾ ਕਿ ਇੱਕ ਜਾਂ ਦੋ ਦਿਨ ਦਾ ਹੋਰ police ਰਿਮਾਂਡ ਦਿੱਤਾ ਜਾਂਦਾ ਜਾਂ ਫਿਰ ਇਹਨਾਂ ਨੂੰ ਜੁਡੀਸ਼ੀਅਲ 'ਚ ਭੇਜਿਆ ਜਾਂਦਾ, ਯਾਨੀ ਕਿ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ। ਇਸ ਦੇ ਨਾਲ ਨਾਲ ਕੱਲ੍ਹ ਮੁੜ ਤੋਂ ਅਸੀਂ Ajnala Court ਦੀ ਤਸਵੀਰਾਂ ਸਾਂਝੀਆਂ ਕਰਾਂਗੇ ਜਦੋਂ ਅੰਮ੍ਰਿਤਪਾਲ ਸਿੰਘ ਦਾ ਇੱਕ ਹੋਰ ਸਾਥੀ ਡਿਬਰੂਗੜ੍ਹ ਤੋਂ ਇੱਥੇ ਲਿਆਂਦਾ ਜਾਣਾ ਹੈ, ਵਰਿੰਦਰ ਸਿੰਘ ਫੌਜੀ, ਜਿਸ ਦੀ ਐਨਐਸਏ ਦੀ ਮਿਆਦ ਅੱਜ ਪੂਰੀ ਹੋਈ ਹੈ। ਤੇ ਉਸ ਨੂੰ ਲੈਣ ਲਈ ਅਜਨਾਲਾ police ਦੀ ਟੀਮ ਬੀਤੀ ਕੱਲ੍ਹ ਇੱਕ ਡੀਐਸਪੀ ਪੱਧਰ ਦੇ ਅਧਿਕਾਰੀ ਦੀ ਅਗਵਾਈ ਹੇਠ ਡਿਬਰੂਗੜ੍ਹ ਪਹੁੰਚ ਚੁੱਕੀ ਹੈ।
ਜੀ ਜੀ ਮਨਿੰਦਰ।
ਤਾਂ ਅਦਾਲਤ ਦੀ ਪ੍ਰਕਿਰਿਆ ਪੂਰੀ ਕੀਤੀ ਜਾਣੀ ਹੈ, ਟ੍ਰਾਂਜ਼ਿਟ ਰਿਮਾਂਡ ਹਾਸਲ ਕੀਤਾ ਜਾਣਾ ਔਰ ਉਸ ਤੋਂ ਬਾਅਦ ਉਸ ਨੂੰ ਬਾਈ ਏਅਰ।
ਜੀ। ਤਾਂ ਮਨਿੰਦਰ ਜੀ,
ਤੋਂ ਹਰ ਐਂਗਲ ਤੋਂ ਕਵਰ ਕਰਨ ਦੇ ਲਈ police ਪੂਰੀ ਯਤਨਸ਼ੀਲ ਹੈ, ਪੂਰੀ ਸਰਗਰਮ ਹੈ। ਇਹ ਪੂਰੇ Ajnala Court ਕੰਪਲੈਕਸ ਨੂੰ ਅੱਜ police ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਹੈ।
ਤੇ ਬਿਲਕੁਲ
ਸੁਰੱਖਿਆ ਦੇ ਲਿਹਾਜ਼ ਨਾਲ ਬਿਲਕੁਲ ਜ਼ਰੂਰੀ ਹੈ, ਪਰ ਸਾਰਾ ਸੁਰੱਖਿਆ।
ਠੀਕ ਹੈ ਮਨਿੰਦਰ, ਤੁਸੀਂ ਬਣੇ ਰਹੋ, ਤਸਵੀਰਾਂ ਤੁਸੀਂ ਸਾਂਝੀਆਂ ਕਰਦੇ ਰਹੋ, ਤੁਹਾਡੇ ਕੋਲ ਮੁੜ ਹਾਜ਼ਰ ਹੋਵਾਂਗੇ। ਪਰ ਜਿਸ ਤਰੀਕੇ ਦੇ ਨਾਲ ਇੰਤਜ਼ਾਮਾਤ ਜਿਹੜੇ ਨੇ ਉਹ police ਦੇ ਵੱਲੋਂ ਕੀਤੇ ਗਏ ਨੇ, ਲਾਜ਼ਮੀ ਹੈ ਕਿ police ਕਿਸੇ ਵੀ ਤਰੀਕੇ ਦੀ ਜਿਹੜੀ ਚੂਕ ਹੈ ਉਹ ਇੱਥੇ ਵਰਤਣਾ ਨਹੀਂ ਚਾਹੁੰਦੀ।